ਇੱਥੇ ਕਿਸ਼ਨ ਜੀ ਖੇਡਦੇ ਹੁੰਦੇ ਸੀਗੇ। ਸਮਾਂ ਬਦਲ ਗਿਆ, ਅੱਗੇ ਕਿਸ਼ਨ ਜੀ ਖੇਡਦੇ ਹੁੰਦੇ ਸੀ, ਅੱਜ ਕੱਲ੍ਹ ਜਿੰਨੀ ਵੀ ਸੰਗਤ ਆਉਂਦੀ ਆ, ਇਹ ਉਸੇ ਰੇਤੇ ਦੇ ਵਿੱਚ ਖੇਡ ਕੇ ਫਿਰ ਜਾਂਦੇ ਨੇ। ਅੱਗੇ ਕਿਸ਼ਨ ਜੀ ਵੀ ਰੇਤੇ ਨਾਲ ਇਦਾਂ ਹੀ ਖੇਡਦੇ ਹੁੰਦੇ ਸੀਗੇ। ਆਹ ਦੇਖ, ਡੁਗ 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 ਡੁਗ, ਰਾਧੇ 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 ਰਾਧੇ। ਇਹ ਸਾਰੀਆਂ ਗੋਪੀਆਂ ਨੇ। ਇੱਧਰ ਇੱਧਰ ਫੇਸ ਕਰੋ, ਬੰਸਰੀ ਵਜਾਓ, ਇੱਧਰ ਫੇਸ ਕਰੋ। ਆਹ ਦੇਖੋ, ਇਹ ਪੰਡਤ ਜੀ ਨੇ ਬਣਵਾਇਆ, ਇੱਧਰ ਸਾਰਿਆਂ ਨੇ ਬਣਾਇਆ। Welcome back to my channel friends. ਉਹਨਾਂ ਨਾ ਅਗਲਾ ਪਾਰਟ ਲੈ ਕੇ ਆ ਰਹੇ ਹਾਂ ਅਸੀਂ। ਪਹਿਲਾਂ ਆਹ ਦੇਖੋ, ਆਹ ਬਿੱਲਾ ਸੀਗਾ ਸਾਡਾ। ਫਰੈਂਡਸ, ਜੇਕਰ ਤੁਸੀਂ ਮੇਰੇ ਪਿਛਲੇ ਬਲੌਗ ਨਹੀਂ ਦੇਖੇ ਤਾਂ ਤੁਸੀਂ ਮੇਰੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ। ਚਲੋ ਹੁਣ ਆਪਾਂ ਚੱਲਦੇ ਹਾਂ ਰਮਨ ਰੇਤੀ ਮੰਦਿਰ, ਤੁਹਾਨੂੰ ਉੱਥੇ ਦੇ ਇਤਿਹਾਸ ਬਾਰੇ ਵੀ ਦੱਸਾਂਗੇ। ਆਹ ਚੱਲੇ ਆ ਮੈਡਮ, ਮੈਡਮ ਸਾਡੇ ਨਾਲ ਸੀਗੇ।
ਜੈ ਸ਼੍ਰੀ ਰਾਧੇ।
ਹੋਰ ਕਿਹੜੇ ਮੰਦਿਰ ਜਾਵਾਂਗੇ? ਹੋਰ ਕਿਹੜੇ ਮੰਦਿਰ ਜਾਵਾਂਗੇ?
ਅਸੀਂ ਹੁਣ ਜਾਵਾਂਗੇ ਬ੍ਰਹਮਘਾਟ, ਰਮਨ ਰੇਤੀ, ਮਥੁਰਾ ਤੇ ਨੰਦਗਾਂਵ।
ਬ੍ਰਹਮ ਘਾਟ, ਨੰਦਗਾਂਵ। ਵੈਸੇ ਸਾਡਾ ਖਾਣ ਪੀਣ ਦਾ ਲੰਗਰ ਵੀ ਸਾਰਾ ਕੁਝ ਵਿੱਚ ਹੀ ਆ, ਉਹ ਤੁਹਾਨੂੰ ਦਿਖਾਵਾਂਗੇ ਸਰਪ੍ਰਾਈਜ਼ ਕਿ ਲੰਗਰ ਵਿੱਚ ਕੀ ਕੁਝ ਆ। ਚੱਲੀਏ ਦਿਵਿਆ ਹੁਣ, ਚਲੋ Let's go.
Let's go.
ਜਲਦੀ ਚਲੋ, ਪਿੱਛੇ ਰਹਿ ਗਏ।
ਹਾਂ, ਉਧਰ ਦੇਖੋ ਸਾਰੀ ਸੰਗਤ ਉਧਰ ਚਲੇਗੀ। ਇੱਥੋਂ ਦਾ ਸਾਰਾ ਤੁਹਾਨੂੰ ਇਤਿਹਾਸ ਵੀ ਦੱਸੂਗਾ। ਅੰਦਰ ਚੱਲਦੇ ਆ, ਅੰਦਰ ਜਾ ਕੇ ਦੱਸੂਗਾ। ਤੇ ਇੱਥੇ ਕਿਸ਼ਨ ਜੀ, ਇੱਥੇ ਰੇਤੇ ਬਾਰੇ ਦੱਸੂਗਾ ਕੁਝ ਖਾਸ ਆ। ਰੇਤਾ ਪੰਜਾਬ ਦਾ ਰੇਤਾ ਕੁਝ ਹੋਰ ਤਰ੍ਹਾਂ ਦਾ ਹੁੰਦਾ ਵਾ, ਇੱਥੇ ਦਾ ਰੇਤਾ ਕੁਝ ਹੋਰ ਆ। ਉਹ ਵੀ ਤੁਹਾਨੂੰ ਡਿਫਰੈਂਸ ਦੱਸੂਗਾ ਕਿ ਕੀ ਡਿਫਰੈਂਸ ਆ, ਕੀ ਫਰਕ ਆ। ਇੱਥੇ ਦੇ ਮਥੁਰਾ ਦੇ ਰੇਤੇ 'ਚ ਕਿੱਦਾਂ ਦਾ ਹੁੰਦਾ ਵਾ ਤੇ ਆਪਣਾ ਪੰਜਾਬ ਦਾ ਰੇਤਾ ਕਿਸ ਤਰ੍ਹਾਂ ਹੁੰਦਾ। ਅਸੀਂ 2 ਨੰਬਰ ਗੇਟ ਤੋਂ ਅੰਦਰ ਐਂਟਰ ਕਰਨ ਲੱਗੇ ਆ ਤੇ ਇਹਦੇ ਕੋਲ ਹੀ ਚਿੜੀਆ ਘਰ ਵਗੈਰਾ ਵੀ ਆ, ਗਊਸ਼ਾਲਾ ਵੀ ਹੈਗੀ ਆ ਇੱਥੇ ਇੱਕ ਬਹੁਤ ਵੱਡੀ। ਚਲੋ ਫਰੈਂਡਸ, ਮਿਲਦੇ ਆ ਹੁਣ ਮੰਦਰ, let's go. ਆ ਦੇਖੋ, ਇਹ ਪੰਡਤ ਜੀ ਨੇ ਬਣਵਾਇਆ, ਇੱਧਰ ਸਾਰਿਆਂ ਨੇ ਬਣਾਇਆ। ਉਹ ਸਹਿਜ ਦਾ ਬਹੁਤ ਸੋਹਣੇ ਬਣੇ ਨੇ, ਅਸਲੀ ਹੀ ਲੱਗਦੇ ਆ। ਆਹ ਦੇਖੋ, ਆਹ ਮੇਰੇ ਬਣੇ ਹੋਏ ਆ ਤੇ ਆ ਉੱਪਰ ਝੰਡਾ ਲਗਾਇਆ ਹੋਇਆ, ਉੱਪਰ ਝੰਡਾ ਲਗਾਇਆ ਹੋਇਆ। ਤੇ ਆ ਇੱਥੋਂ ਦੇ ਇਤਿਹਾਸ ਬਾਰੇ ਦੱਸਦੇ ਆ। ਉਹ ਦੂਰ ਆ, ਇੱਥੇ ਤੱਕ ਆਵਾਜ਼ ਨਹੀਂ ਆਉਂਦੀ ਹੈਗੀ। ਲੇਟ ਲਓ। ਆਹ ਦੇਖੋ ਸਾਰੇ ਜਾਣੇ ਕਿਸ ਤਰ੍ਹਾਂ ਲੇਟਦੇ ਪਏ ਆ। ਦੇਖੋ ਇੱਧਰ ਨੂੰ ਲੇਟ ਸਰ ਕਰ। ਹਾਂ ਠੀਕ ਆ, ਰੁੜ ਜਾ ਇੱਧਰ ਨੂੰ। ਬਣਾ ਤਾਂ ਲਈ। ਹਾਂ ਪ੍ਰਭਜੋਤ, ਇਹ ਦਿਵਿਆ। ਰਾਧੇ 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 ਰਾਧੇ।
ਹਾਏ ਹਾਏ, ਕੀ ਹੋਇਆ ਸੀ?
ਆਹ ਟ੍ਰੇਨ ਆ ਗਈ ਇੱਕ ਇੰਨੀ ਲੰਬੀ, ਇੱਧਰ ਵੀਡੀਓ ਬਣਾ ਦੇ ਵੀਡੀਓ। ਲਿਆ ਸਾਈਡ ਦਾ ਆਮਾ। ਇਹ ਕੁਛ ਨਹੀਂ ਹੁੰਦਾ, ਇਹਦੇ ਨਾਲ ਕਰਦੇ। ਉਹ ਫੜ ਲਿਆ ਬੰਦਾ, ਉਹ ਫੜ ਲਿਆ। ਰਾਧੇ ਰਾਧੇ। ਕ੍ਰਿਸ਼ਨ ਜੀ ਵੀ ਰੇਤੇ ਨਾਲ ਏਦਾਂ ਹੀ ਖੇਡਦੇ ਹੁੰਦੇ ਸੀਗੇ। ਆਹ ਦੇਖ, ਡੁਗ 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 ਡੁਗ। ਰਾਧੇ ਰਾਧੇ। ਸ਼ਾਮ ਮਿਲਾ ਦੇ। ਰਾਧੇ ਰਾਧੇ। ਸ਼ਾਮ ਮਿਲਾ ਦੇ। ਰਾਧੇ ਸ਼ਾਮ ਰਾਧੇ ਸ਼ਾਮ। ਘਰ ਬਣਾਓ ਟਿੱਕੇ ਖਾਓ। ਕਿੱਕਲੀ ਕਲੀਰ ਦੀ ਨਹੀਂ ਨਹੀਂ, ਇਹਦਾ ਝੜ ਜਾਂਦੀ ਹੁੰਦੀ ਆ। ਖੁੱਲਾ ਕਰ ਲਓ ਥੋੜਾ ਖੁੱਲਾ, ਉਧਰ ਨੂੰ ਹੋ ਜਾਓ। ਰਾਧੇ ਰਾਧੇ। ਦੇਖ ਲਓ ਕਿੰਨੇ ਜ਼ਿਆਦਾ, ਦੇਖ ਲਓ ਇਹ ਸਾਰੀਆਂ ਗੋਪੀਆਂ ਨੇ, ਗੋਪੀਆਂ ਨੇ ਸਾਰੀਆਂ ਨਾ। ਨਹੀਂ ਵਜਾਓ। ਉਹ ਤੋਂ ਬਾਅਦ ਇੱਥੇ ਆ ਕੇ ਸਾਰੇ ਗੋਪੀਆਂ ਵਾਂਗੂ ਨੱਚਦੇ ਨੇ। ਆਹ ਦੇਖੋ ਜਿੰਨੀ ਵੀ ਸੰਗਤ ਹੁੰਦੀ ਆ, ਉਸ ਤੋਂ ਬਾਅਦ ਇੱਥੇ ਆ ਕੇ ਨੱਚਦੇ ਹੁੰਦੇ ਆ। ਇੱਧਰ ਵੇਖ ਕਰੋ। ਰਾਧੇ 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 ਰਾਧੇ।
ਹੁਣ ਨਾ ਅਸੀਂ ਰਮਨ ਰੇਤਰੀ ਮੰਦਿਰ ਮੱਥਾ ਟੇਕ ਲਿਆ, ਤੁਹਾਨੂੰ ਸਾਰਾ ਰੇਤਾ ਵੀ ਦਿਖਾਇਆ ਸੀ ਜਿੱਥੇ ਸਾਰੇ ਜਾਣੇ ਜਾ ਕੇ ਲੇਟਦੇ ਹੁੰਦੇ ਆ। ਇਸ ਤੋਂ ਬਾਅਦ ਹੁਣ ਚੱਲਾਂਗੇ ਅਸੀਂ ਮਥੁਰਾ। ਮਥੁਰਾ ਵਾ ਉਹ ਵੀ ਹੈ ਨਾ ਬਹੁਤ ਜ਼ਿਆਦਾ ਦੂਰ ਨਹੀਂ ਹੈਗਾ ਇੱਥੋਂ। ਰਮਨ ਰੇਤੀ ਹੋ ਗਿਆ, 84 ਖੰਭਾ ਹੋ ਗਿਆ, ਇਹ ਸਾਰੇ ਨੇੜੇ ਨੇੜੇ ਹੀ ਆ। 5-10 ਕੁ ਮਿੰਟਾਂ ਦਾ ਹੀ ਫਰਕ ਆ, ਸਾਰੇ ਨੇੜੇ ਨੇੜੇ ਹੀ ਨੇ। ਚਲੋ ਹੁਣ ਪਹਿਲਾਂ ਆਪਾਂ ਚੱਲਦੇ ਹਾਂ ਮਥੁਰਾ। ਅਗਲਾ ਬਲੌਗ ਕੱਲ੍ਹ ਨੂੰ ਮੈਂ ਪਾਊਂਗਾ, ਕੱਲ੍ਹ ਨੂੰ ਇਸ ਟਾਈਮ ਹੀ ਪਾਊਂਗਾ। ਜੇਕਰ ਤੁਸੀਂ ਮੇਰੇ ਪਿਛਲੇ ਵੀਡੀਓ ਨਹੀਂ ਦੇਖੀਆਂ ਤਾਂ ਤੁਸੀਂ ਮੇਰੇ ਚੈਨਲ 'ਤੇ ਜਾ ਕੇ ਪਿਛਲੀਆਂ ਵੀਡੀਓ ਵੀ ਦੇਖ ਸਕਦੇ ਹੋ। ਇੱਥੇ ਤੱਕ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ। ਵੀਡੀਓ ਨੂੰ ਲਾਈਕ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ।
Like, like, like.
Thank you.